ਸ਼ਲੋਮ ਐਵਰੀਵਨ। ਅੱਜ ਮੈਂ ਤੁਹਾਨੂੰ ਇੱਕ ਚੀਜ਼ ਸਮਝਾਉਣ ਜਾ ਰਿਹਾ ਬਾਈਬਲ ਚੋਂ ਕਿ ਸ਼ੈਤਾਨ ਦੀ ਸਿੱਖਿਆ ਔਰ ਬਾਈਬਲ ਦੀ ਸਿੱਖਿਆ ਕੀ ਹੈ। ਬਾਈਬਲ ਦੀ ਸਿੱਖਿਆ ਜਦ ਆਪਾਂ ਦੇਖਦੇ ਹਾਂ ਖੁਦਾ ਦੇ ਬਾਰੇ ਕਿ ਖੁਦਾ ਕੌਣ ਆ ਔਰ ਯਿਸੂ ਮਸੀਹ ਕੌਣ ਆ, ਤੇ ਯੂਹੰਨਾ 10 ਦੀ 30 ਵਿੱਚ ਕਹਿੰਦੀ ਆ ਬਾਈਬਲ, ਪ੍ਰਭੂ ਯਿਸੂ ਮਸੀਹ ਦੇ ਬਿਆਨ ਆ ਇਹ ਕਿ ਮੈਂ ਔਰ ਪਿਤਾ ਕੀ ਆ, ਇੱਕ ਆ। ਪਰ ਸ਼ੈਤਾਨ ਦੀ ਸਿੱਖਿਆ ਨੂੰ ਤੁਸੀਂ ਕਿੱਦਾਂ ਸਮਝ ਸਕੋਗੇ ਕਿ ਇਹ ਸ਼ੈਤਾਨ ਦੀ ਸਿੱਖਿਆ, ਇਹ ਬਾਈਬਲ ਦੀ ਸਿੱਖਿਆ? ਬਾਈਬਲ ਦੀ ਸਿੱਖਿਆ ਮੈਂ ਤੁਹਾਨੂੰ ਦੱਸ ਦਿੱਤੀ ਹੈ ਯੂਹੰਨਾ 10 ਦੀ 30 'ਚ ਕਿ ਪ੍ਰਭੂ ਯਿਸੂ ਮਸੀਹ ਨੇ ਕਿਹਾ, ਮੈਂ ਔਰ ਮੇਰਾ ਪਿਤਾ ਕੀ ਆ, ਇੱਕ ਆ। ਜਦ ਫਿਲਿਪਸ ਨੇ ਪੁੱਛਿਆ, ਪ੍ਰਭੂ ਯਿਸੂ ਮਸੀਹ ਸਾਨੂੰ ਪਿਤਾ ਦਾ ਦਰਸ਼ਨ ਕਰਾ, ਤੇ ਉਹਨੇ ਕਿਹਾ, ਜਿਹਨੇ ਮੈਨੂੰ ਵੇਖਿਆ, ਉਹਨੇ ਮੇਰੇ ਕਿਹਨੂੰ ਵੇਖਿਆ? ਪਿਤਾ ਨੂੰ ਵੇਖਿਆ। ਤੇ ਜੇ ਤੁਸੀਂ ਹੁਣ ਸ਼ੈਤਾਨ ਦੀ ਸਿੱਖਿਆ ਵੇਖਣੀ, ਸ਼ੈਤਾਨ ਦੀ ਸਿੱਖਿਆ ਦੇ ਉਲਟ ਹੋਏਗੀ। ਉਲਟ ਕਿੱਦਾਂ ਹੋਏਗੀ? ਯੂਹੰਨਾ 10 ਦੀ 30 ਕਹਿੰਦੀ ਆ, ਪਿਤਾ ਔਰ ਪੁੱਤਰ ਕੀ ਆ? ਇੱਕ ਆ। ਸ਼ੈਤਾਨ ਦੀ ਸਿੱਖਿਆ ਹੋਏਗੀ, ਨਹੀਂ, ਪਿਤਾ ਅਲੱਗ ਆ, ਪੁੱਤਰ ਅਲੱਗ ਆ। ਤੋ ਇਸ ਗੱਲ ਨੂੰ ਸਮਝਾਉਣ ਤੋਂ ਪਹਿਲਾਂ ਮੈਂ ਤੁਹਾਨੂੰ ਕੁਝ ਵੀਡੀਓ ਵਿਖਾਉਣਾ ਚਾਹੁੰਦਾ ਵਾਂ, ਜਿਸ ਤੋਂ ਤੁਸੀਂ ਸਮਝ ਸਕੋਗੇ ਕਿ ਸ਼ੈਤਾਨ ਦੀ ਸਿੱਖਿਆ ਕਿੱਥੇ ਕਿੱਥੇ ਕੰਮ ਕਰਦੀ ਆ। ਤੋ ਸਾਡੇ ਇੱਕ ਬਹੁਤ ਹੀ ਸਤਿਕਾਰਯੋਗ ਪਾਸਟਰ ਆ, ਏ ਐਮ ਸੈਮੂਅਲ ਹੋਏ, ਉਹਨਾਂ ਦੇ ਬੇਟੇ ਆ, ਜਿਨ੍ਹਾਂ ਦੀ 30 ਤਰੀਕ ਨੂੰ ਕਨਵੈਨਸ਼ਨ ਹੋਈ ਧਾਰੀਵਾਲ ਵਿੱਚ ਤੁਹਾਡੇ। ਤੇ ਉੱਥੇ ਵੇਖਿਓ, ਸਿੱਧੇ ਤੌਰ ਤੇ ਸ਼ੈਤਾਨ ਦਾ ਪ੍ਰਚਾਰ ਕਰ ਰਿਹਾ, ਸਿੱਧੇ ਤੌਰ ਤੇ ਸ਼ੈਤਾਨੀ ਸਿੱਖਿਆ ਦਾ ਪ੍ਰਚਾਰ ਹੋ ਰਿਹਾ ਉੱਥੇ। ਤੋ ਇਸ ਤੋਂ ਪਹਿਲਾਂ ਕਿ ਮੈਂ ਆਪਣੀ ਗੱਲਬਾਤ ਸ਼ੁਰੂ ਕਰਾਂ, ਤੁਸੀਂ ਆ ਪਹਿਲਾਂ ਵੀਡੀਓ ਵੇਖ ਲਓ, ਫਿਰ ਅੱਗੇ ਆਪਾਂ ਵਿਚਾਰ ਰੱਖਦੇ ਹਾਂ ਬਾਈਬਲ ਚੋਂ ਕਿ ਬਾਈਬਲ ਦੀ ਸਿੱਖਿਆ ਕੀ ਕਹਿੰਦੀ ਹੈ ਇਸ ਦੇ ਵਿਰੁੱਧ।
मनुष्य यीशु मसीह का स्वभाव जैसा स्वभाव मेरा और आपका होना है, इसमें कोई दो राय नहीं। चलकर नमूना दिया है। अब मैंने इसको देखकर चलना है। इसको देखने का मतलब समझ में आया? ये कौन है? कौन है ये? हाँ जी, बाइबल कवर नहीं। ये कौन है? मनुष्य यीशु मसीह। ये कौन? परमेश्वर, मैं जो हूं। और ये क्या है? इम्मानुएल। मेरा स्वभाव इसकी तरह होना है। और हम बोल नहीं सकते कि चल नहीं पाता, चलकर दिखाया है। ये मरियम का बेटा नहीं, ये यूसुफ का बेटा नहीं, हमने बनाया हुआ गुरु नहीं, ये कोई पैगंबर नहीं, ये सर्वशक्तिमान मनुष्य का रूप धारण कर कर चल रहा है। तो क्या इसको शरीर, प्राण और आत्मा है?
हाँ जी, इसको है? क्या क्या है? और क्या इसकी आत्मा और ये आत्मा एक है या अलग अलग है? हैं? एक ही है। दोबारा पूछ रहा हूं, ये मनुष्य है तो क्या शरीर, प्राण, आत्मा है? ये अलग है या इसकी आत्मा और ये दोनों मिली हुई है? हैं? मिला है? एक है या अलग है? एक है। तो फिर ये मनुष्य कैसे? अगर ये इसकी आत्मा के साथ मिला हुआ है तो ये मनुष्य कैसे? ये मनुष्य कैसे? इसकी आत्मा और ये एक नहीं, दोनों दो है। ये परमेश्वर है और ये कौन है? अगर ये मनुष्य है तो इसके अंदर भी क्या है? शरीर बाहर, अंदर क्या है? प्राण है और क्या भी है? आत्मा भी है। इसलिए इसको बोलते हैं आखिरी आदम।
ਤੋ ਵੇਖ ਲਈ ਇਹਦੀ ਵੀਡੀਓ ਤੁਸੀਂ ਪਾਸਟਰ ਸਾਹਿਬ ਦੀ। ਮੈਨੂੰ ਤੇ ਇਹਦੀ ਮੂਰਖਤਾ ਤੇ ਕਿਸੇ ਵੇਲੇ ਹਾਸਾ ਆਉਂਦਾ ਤੇ ਕਿਸੇ ਵੇਲੇ ਦੁੱਖ ਵੀ ਆਉਂਦਾ ਕਿ ਇੰਨਾ ਚਿਰ ਹੋ ਗਿਆ ਤੁਹਾਨੂੰ ਪ੍ਰਚਾਰ ਕਰਦਿਆਂ ਨੂੰ, ਅਜੇ ਤੱਕ ਸਿੱਖਿਆ ਕੀ ਤੁਸੀਂ ਬਾਈਬਲ ਚੋਂ? ਜਦ ਕਿ ਬਾਈਬਲ ਕਹਿ ਰਹੀ ਆ, ਮੈਂ ਔਰ ਪਿਤਾ ਇੱਕ ਆ, ਤੇ ਪਾਸਟਰ ਸਾਹਿਬ ਕਹਿ ਰਹੇ ਨਹੀਂ, ਪਿਤਾ ਖੁਦਾ ਜਿਹੜਾ ਵਾ ਉਹ ਅਲੱਗ ਆ ਔਰ ਯਿਸੂ ਮਸੀਹ ਦਾ ਆਤਮਾ ਅਲੱਗ ਆ। ਇਹਨਾਂ ਦਾ ਮੇਨ ਆ ਇਹ ਆ ਕਿ ਉਤਪਤੀ 1 ਦੀ 1 ਵਾਲਾ ਜਿਹੜਾ ਖੁਦਾ ਆਤਮਾ ਵਾ, ਉਹ ਪ੍ਰਭੂ ਯਿਸੂ ਮਸੀਹ ਨਹੀਂ ਆ। ਸਿੱਧੇ ਮਾਇਨਿਆਂ ਵਿੱਚ ਇਹਨਾਂ ਦਾ ਪ੍ਰਚਾਰ ਇਹ ਆ ਕਿ ਜੋ ਉਤਪਤੀ 1 ਦੀ 1 ਦੇ ਵਿੱਚ ਆਤਮਾ ਵਾ, ਖੁਦਾ ਆਤਮਾ ਵਾ, ਔਰ ਉਹ ਆਤਮਾ ਅਲੱਗ ਆ, ਔਰ ਪ੍ਰਭੂ ਯਿਸੂ ਮਸੀਹ ਦੇ ਅੰਦਰ ਆਤਮਾ ਵਾ, ਉਹ ਆਤਮਾ ਅਲੱਗ ਆ। ਤੇ ਇਹੀ ਸ਼ੈਤਾਨ ਦੀ ਸਿੱਖਿਆ। ਬਾਈਬਲ ਕੀ ਕਹਿੰਦੀ ਆ ਕਿ ਉਹ ਭਗਤੀ ਦਾ ਰੂਪ ਧਾਰ ਕੇ ਵੀ ਉਹਦੀ ਸ਼ਕਤੀ ਦਾ ਕੀ ਕਰਨਗੇ? ਇਨਕਾਰ ਕਰਨਗੇ। ਯਿਸੂ ਮਸੀਹ ਨੂੰ ਖੁਦਾ ਮੰਨਣ ਤੇ ਕੀ ਕਰਨਗੇ? ਇਨਕਾਰ ਕਰਨਗੇ। ਪਾਸਟਰ ਸਾਫ਼-ਸਾਫ਼ ਕਹਿ ਰਿਹਾ ਵਾ ਕਿ ਪ੍ਰਭੂ ਯਿਸੂ ਮਸੀਹ ਦਾ ਆਤਮਾ ਜਿਹੜਾ ਉਹਦੇ ਅੰਦਰ ਸੀ, ਉਹ ਤੇ ਉਤਪਤੀ 1 ਦੀ 1 ਵਾਲਾ ਆਤਮਾ, ਜਿਹੜਾ ਖੁਦਾ ਦਾ ਆਤਮਾ ਵਾ, ਜਿਹੜਾ ਖੁਦਾ ਖੁਦ ਵਾ, ਉਹ ਅਲੱਗ ਆ, ਦੋ ਨੇ। ਤੇ ਬਾਈਬਲ ਕੀ ਕਹਿ ਰਹੀ ਆ? ਯੂਹੰਨਾ 10 ਦੀ 30 ਚ, ਮੈਂ ਔਰ ਪਿਤਾ ਇੱਕ ਆ। ਤੇ ਤੁਸੀਂ ਦੇਖ ਸਕਦੇ ਕਿ ਸ਼ੈਤਾਨ ਦੀ ਸਿੱਖਿਆ ਕਿੱਥੇ ਆ, ਬਾਈਬਲ ਦੀ ਸਿੱਖਿਆ ਕਿੱਥੇ ਆ, ਔਰ ਸ਼ੈਤਾਨ ਦੀ ਸਿੱਖਿਆ ਕੀ ਕਹਿ ਰਹੀ ਆ, ਇਹ ਤੁਸੀਂ ਆਪ ਅੰਦਾਜ਼ਾ ਲਾ ਲਿਓ ਹੁਣ। ਬਾਈਬਲ ਪੜ੍ਹਨ ਵਾਲੇ ਸਾਰੇ ਜਾਣਦੇ ਆ।
ਕਿ ਪਿਤਾ, ਪੁੱਤਰ, ਪਵਿੱਤਰ ਆਤਮਾ ਇੱਕ ਆ। ਇਸ ਤੇ ਮੈਂ ਅੱਗੇ ਵੀਡੀਓ ਬਣਾਵਾਂਗਾ ਪੂਰੀ ਡਿਟੇਲ 'ਚ ਕਿਤੇ, ਪਰ ਹੁਣ ਮੈਂ ਸਿਰਫ ਇਸ ਪਾਸਟਰ ਬਾਰੇ ਗੱਲ ਕਰ ਰਿਹਾ ਕਿ ਇਹ ਪਾਸਟਰ ਕਹਿ ਕੀ ਰਿਹਾ। ਪਾਸਟਰ ਦਾ ਸਿੱਧਾ ਪ੍ਰਚਾਰ ਆ ਕਿ ਯਿਸੂ ਮਸੀਹ ਦਾ ਜਿਹੜਾ ਅੰਦਰ ਆਤਮਾ ਸੀ ਧਰਤੀ ਤੇ, ਉਹ ਅਲੱਗ ਆ, ਔਰ ਜੋ ਉਤਪਤੀ 1 ਦੀ 1 ਵਾਲਾ ਆਤਮਾ ਵਾ, ਉਹ ਅਲੱਗ ਆ। ਤੇ ਮੈਂ ਪਾਸਟਰ ਨੂੰ ਦਿਖਾਉਣਾ ਚਾਹੁੰਦਾ ਕੁਝ। ਸਵਾਲ ਆ ਮੇਰਾ ਪਾਸਟਰ ਅਗਾੜੀ, ਉਹਦੇ ਜਿਹੜੇ ਪੈਰੋਕਾਰ ਨੇ ਉਹਦੇ ਪੰਜਾਬ 'ਚ ਬਹੁਤ ਨੇ, ਸਾਡੇ ਫਤਿਹਗੜ੍ਹ ਚੂੜੀਆਂ 'ਚ ਵੀ ਬਹੁਤ ਹੈ ਉਹਦੇ। ਉਹਨਾਂ ਨੂੰ ਸਵਾਲ ਆ ਮੇਰਾ ਇੱਕ, ਜਾਂ ਪਾਸਟਰ ਦੇ ਦੇਣ ਜਾਂ ਉਹ ਦੇ ਦੇਣ ਇਸ ਵੀਡੀਓ ਵਿੱਚ, ਕਿ ਜੇ ਪ੍ਰਭੂ ਯਿਸੂ ਮਸੀਹ ਦਾ ਆਤਮਾ ਔਰ ਖੁਦਾ ਦਾ ਆਤਮਾ ਦੋ ਅਲੱਗ ਆ, ਫਿਰ ਇਹਨਾਂ 'ਚੋਂ ਆ ਕੌਣ ਰਿਹਾ? ਕਿਹੜਾ ਆਤਮਾ ਆ ਰਿਹਾ ਇਸ ਧਰਤੀ ਤੇ ਦੁਬਾਰਾ? ਉਤਪਤੀ 1 ਦੀ 1 ਵਾਲਾ ਆਤਮਾ ਆ ਰਿਹਾ ਜਾਂ ਪ੍ਰਭੂ ਯਿਸੂ ਮਸੀਹ ਦਾ ਆਤਮਾ ਆ ਰਿਹਾ? ਮੈਨੂੰ ਜਵਾਬ ਕਮੈਂਟ 'ਚ ਦੇ ਦੇਣ ਜਾਂ ਵੀਡੀਓ ਰਾਹੀਂ ਦੇ ਦੇਣ, ਜਿੱਦਾਂ ਵੀ ਦੇ ਸਕਦੇ ਦੇ ਦੇਣ, ਕਿਉਂਕਿ ਬਾਈਬਲ ਦੱਸ ਰਹੀ ਆ ਪ੍ਰਭੂ ਯਿਸੂ ਮਸੀਹ ਧਰਤੀ ਤੇ ਦੁਬਾਰਾ ਆ ਰਿਹਾ। ਔਰ ਬਾਈਬਲ ਪੁਰਾਣੇ ਨੇਮ ਜ਼ਕਰੀਆ ਵਿੱਚ ਇਹ ਦੱਸ ਰਹੀ ਆ, ਜ਼ਕਰੀਆ 14 ਦੀ 3 ਪੜ੍ਹ ਲਿਓ, ਉੱਥੇ ਦੱਸ ਰਹੀ ਆ ਯਹੋਵਾ ਇਸਰਾਇਲ ਦਾ ਖੁਦਾ ਇਸ ਧਰਤੀ ਤੇ ਦੁਬਾਰਾ ਆ ਰਿਹਾ। ਜਿਹਨੂੰ ਇਹ ਕਹਿ ਰਹੇ, ਦੋ ਕਹਿ ਰਹੇ ਆ ਨਾ, ਪਾਸਟਰ ਕਹਿ ਰਿਹਾ ਯਹੋਵਾ ਖੁਦਾ ਅਲੱਗ ਆ, ਉਹਦਾ ਆਤਮਾ ਅਲੱਗ ਆ, ਔਰ ਪ੍ਰਭੂ ਯਿਸੂ ਮਸੀਹ ਦੇ ਜਿਹੜਾ ਅੰਦਰ ਆ ਉਹ ਆਤਮਾ ਅਲੱਗ ਆ, ਦੋ ਹੋ ਗਏ। ਤੇ ਤੁਸੀਂ ਸੋਚ ਲਓ ਇਹ ਸਿੱਖਿਆ ਕਿੱਥੋਂ ਆ ਰਹੀ ਆ? ਬਾਈਬਲ ਦੀ ਸਿੱਖਿਆ ਤਾਂ ਹੈ ਨਹੀਂ। ਬਾਈਬਲ ਦੀ ਸਿੱਖਿਆ ਇੱਕ, ਯਹੋਵਾ ਇਸਰਾਇਲ ਦਾ ਖੁਦਾ ਹੀ ਯਿਸੂ ਮਸੀਹ ਆ। ਜਿਹੜਾ ਆਤਮਾ ਉਤਪਤੀ 1 ਦੀ 1 ਵਿੱਚ ਸੀ, ਉਹ ਆਤਮਾ ਪ੍ਰਭੂ ਯਿਸੂ ਮਸੀਹ ਦੇ ਅੰਦਰ ਸੀ ਜਦ ਉਹ ਧਰਤੀ ਤੇ ਚੱਲ ਫਿਰ ਰਿਹਾ ਸੀ। ਤੇ ਪਾਸਟਰ ਦਾ ਕਹਿਣਾ ਆ ਕਿ ਇਹ ਧਰਤੀ ਤੇ ਜਦ ਯਿਸੂ ਮਸੀਹ ਚੱਲ ਰਿਹਾ ਸੀ, ਉਹਦੇ ਅੰਦਰ ਆਤਮਾ ਹੋਰ ਸੀ। ਉਹ ਆਤਮਾ ਦੱਸ ਦੇਣ ਕਿਹੜਾ ਆਤਮਾ ਸੀ, ਉਹ ਆਤਮਾ ਕਿੱਥੇ ਆ ਇਸ ਟਾਈਮ? ਸਵਰਗ 'ਚ ਆ, ਕਿੱਥੇ ਆ? ਤੇ ਪਾਸਟਰ ਨੇ ਅਜੇ ਤੱਕ ਗੋਡ ਹੈਡ ਨੂੰ ਚੰਗੀ ਤਰ੍ਹਾਂ ਸਮਝਿਆ ਨਹੀਂ ਆ। ਮੈਨੂੰ ਲੱਗਦਾ 30-35 ਸਾਲ ਤੋਂ ਵੱਧ ਪ੍ਰਚਾਰ ਕਰਦੇ ਨੂੰ ਹੋ ਗਏ ਹੋਣਗੇ, ਇਹਨਾਂ ਦੇ ਫਾਦਰ ਸਾਹਿਬ ਵੀ ਕਰਦੇ ਹੋਣਗੇ, 50 ਸਾਲ ਹੋ ਗਏ ਆ ਪ੍ਰਚਾਰ ਕਰਦਿਆਂ ਨੂੰ। ਅਜੇ ਤੱਕ ਇਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਕਿ ਖੁਦਾ ਹੈ ਕੌਣ।
बैठा बच्चा है, इसको उठाना पड़ता है, इसको नहलाना पड़ता है, इसको खाना खिलाना पड़ता है। जब खाना खिला रहे हैं तो ये अंदर है? बोलिए, ये अंदर है? नहीं है। हैं? नहीं है। मरियम के गर्भ में ये अंदर है? नहीं है। ये बाद में आया।
हैं? परमेश्वर के सामर्थ को जरा देखें।
ਮੈਂ ਇਸ ਪਾਸਟਰ ਦੇ ਪੈਰੋਕਾਰਾਂ ਨੂੰ ਤੇ ਪਾਸਟਰ ਨੂੰ ਥੋੜ੍ਹਾ ਜਿਹਾ ਸਮਝਾਉਣਾ ਚਾਹੁੰਦਾ ਇਹ ਚੀਜ਼ ਨੂੰ ਕਿ ਗੋਡਹੈੱਡ ਹੈ ਕੀ ਚੀਜ਼, ਖੁਦਾ ਹੈ ਕੀ। ਖੁਦਾ ਨੇ ਉਤਪਤੀ 1 ਦੀ 1, ਖੁਦਾ ਨੇ ਉਤਪਤੀ 1 ਵਿੱਚ ਮਨੁੱਖ ਨੂੰ ਕਿਸ ਰੂਪ ਤੇ ਬਣਾਇਆ? ਆਪਣੇ ਸਰੂਪ ਤੇ ਬਣਾਇਆ। ਤੇ ਜੇ ਤੁਸੀਂ ਖੁਦਾ ਨੂੰ ਵੇਖਣਾ ਨਾ, ਖੁਦਾ ਦਾ ਰੂਪ ਕੀ ਆ, ਤੇ ਤੁਹਾਨੂੰ ਮਨੁੱਖ ਦਾ ਰੂਪ ਵੇਖਣਾ ਪੈਣਾ। ਤੇ ਮਨੁੱਖ ਦਾ ਰੂਪ ਹੈ ਕੀ? ਖੁਦਾ ਨੇ ਉਤਪਤੀ 1 ਦੀ 26 'ਚ ਕੀ ਬਣਾਇਆ ਪਹਿਲਾਂ? ਮਨੁੱਖ ਨੂੰ, ਆਦਮ ਨੂੰ ਬਣਾਇਆ। ਆਦਮ ਨੂੰ ਕੀ ਬਣਾਇਆ ਉਹਨੇ? ਮਿੱਟੀ ਦਾ ਬਣਾਇਆ। ਬਾਈਬਲ ਪੜ੍ਹਨ ਵਾਲੇ ਦੱਸਿਓ ਮੈਨੂੰ ਥੋੜ੍ਹਾ ਜਿਹਾ। ਉਤਪਤੀ 1 ਦੀ 26 ਚ ਆਉਂਦੇ ਹਾਂ, 26-27 ਚ ਆਦਮ ਦੀ ਥਿਊਫਨੀ ਬਾਡੀ ਬਣਾਈ ਖੁਦਾ ਨੇ, ਜਿਹੜੀ ਉਹਦੀ ਆਤਮਿਕ ਦੇਹ, ਸਵਰਗੀ ਸਰੀਰ। ਬਾਈਬਲ ਪੜ੍ਹਨ ਵਾਲੇ ਚੰਗੀ ਤਰ੍ਹਾਂ ਜਾਣਦੇ, ਦੋ ਤਰ੍ਹਾਂ ਦੇ ਸਰੀਰ ਆ ਸਾਡੇ ਕੋਲ, ਇੱਕ ਜ਼ਮੀਨੀ ਸਰੀਰ ਆ, ਇੱਕ ਆ ਥਿਊਫਨੀ ਬਾਡੀ, ਅਸਮਾਨੀ ਸਰੀਰ। ਨਹੀਂ ਤੇ ਪੜ੍ਹ ਲਿਓ ਬਾਈਬਲ, ਪਤਰਸ, ਯੂਹੰਨਾ ਲਿਖਿਆ ਵਾ। ਤੇ ਖੁਦਾ, ਮਨੁੱਖ ਦਾ ਸਰੂਪ ਕੀ ਆ? ਇੱਕ ਉਹਦੀ ਥਿਊਫਨੀ ਬਾਡੀ ਆ, ਇੱਕ ਆ ਮਿੱਟੀ ਦਾ ਸਰੀਰ, ਜਿਸਮਾਨੀ ਸਰੀਰ ਆ, ਉਹਦੇ ਅੰਦਰ ਇੱਕ ਆਤਮਾ ਵਾ। ਤੇ ਹੁਣ ਖੁਦਾ ਦਾ ਸਰੂਪ ਕੀ ਸੀ ਜਿਹੜੇ ਤੇ ਉਹਨੇ ਆਪਣੇ ਮਨੁੱਖ ਨੂੰ ਬਣਾਇਆ, ਆਦਮ ਨੂੰ ਬਣਾਇਆ? ਪਹਿਲਾਂ ਉਹਨੇ ਬਣਾਇਆ ਥਿਊਫਨੀ ਬਾਡੀ ਉਹਦੀ, ਫਿਰ ਉਸ ਥਿਊਫਨੀ ਨੂੰ ਉਹਦੇ ਕਿਹਦੇ 'ਚ, ਮਿੱਟੀ ਦੇ ਸਰੀਰ ਬਣਾ ਕੇ ਉਹਦੇ 'ਚ ਫਿੱਟ ਕੀਤਾ ਉਹਨੇ। ਤੇ ਜਦ ਮਿੱਟੀ ਦੇ ਸਰੀਰ 'ਚ ਫਿੱਟ ਕੀਤਾ ਤੇ ਆਪਣਾ ਆਤਮਾ ਖੁਦਾ ਨੇ ਉਹਦੇ ਅੰਦਰ ਫੂਕ ਦਿੱਤਾ ਤੇ ਮਨੁੱਖ ਜਿਉਂਦੀ ਜਾਨ ਹੋ ਗਿਆ। ਤੇ ਜਿੰਨਾ ਚਿਰ ਆਦਮ ਨੇ ਪਾਪ ਨਹੀਂ ਕੀਤਾ, ਉਹਦੀ ਥਿਊਫਨੀ ਬਾਡੀ ਉਹਦੇ ਨਾਲ ਸੀ ਤੇ ਉਹ ਮਰਦਾ ਨਹੀਂ ਸੀ, ਇਟਰਨਲ ਸੀ ਉਹ। ਤੇ ਜਿਸ ਦਿਨ ਆਦਮ ਨੇ ਪਾਪ ਕੀਤਾ, ਉਹਦੀ ਥਿਊਫਨੀ ਬਾਡੀ ਉਹਦੇ ਤੋਂ ਲੈ ਲਈ ਗਈ ਵਾਪਸ, ਜਿਹਨੂੰ ਜਲਾਲੀ ਕੱਪੜੇ ਕਿਹਾ ਜਾਂਦਾ, ਚਿੱਟੇ ਬਸਤਰ ਕਿਹਾ ਜਾਂਦਾ। ਬਾਈਬਲ 'ਚ ਕਈ ਪਰਿਭਾਸ਼ਾ ਨੇ ਉਹਦੀਆਂ, ਅਸਮਾਨੀ ਘਰ ਕਿਹਾ ਜਾਂਦਾ ਉਹਨੂੰ। ਉਹ ਆ ਥਿਊਫਨੀ ਬਾਡੀ ਸਾਡੀ। ਤੇ ਥਿਊਫਨੀ ਬਾਡੀ ਜਿਸ ਦੇ ਕੋਲ ਹੁੰਦੀ, ਉਹ ਇਟਰਨਲ ਆ। ਆਪਾਂ ਜਿਹੜੇ ਹੁਣ ਜਨਮ ਪੈਦਾ ਹੁੰਦੇ ਆ ਆਦਮ ਤੋਂ ਬਾਅਦ, ਉਹ ਥਿਊਫਨੀ ਬਾਡੀ ਨਹੀਂ ਮਿਲਦੀ ਕਿਸੇ ਨੂੰ। ਕਿਉਂ ਨਹੀਂ ਮਿਲਦੀ? ਉਹਦਾ ਕਾਰਨ ਆ, ਆਪਾਂ ਬਾਈਪਾਸ ਕਰਨੇ ਥਿਊਫਨੀ ਬਾਡੀ ਨੂੰ। ਥਿਊਫਨੀ ਬਾਡੀ ਜਦ ਆਪਾਂ ਇਟਰਨਲ ਜਾਂ ਜਦ ਰੈਪਚਰ ਹੋਏਗਾ ਤਾਂ ਥਿਊਫਨੀ ਬਾਡੀ ਲੈਣ ਆਏਗੀ ਸਾਨੂੰ ਸਾਡੀ, ਉਸ ਟਾਈਮ ਮਿਲੇਗੀ। ਤੇ ਖੁਦਾ ਦਾ ਰੂਪ ਵੇਖਣਾ ਤੇ ਆਦਮ ਦਾ ਰੂਪ ਤੁਹਾਨੂੰ ਮੈਂ ਦਿਖਾ ਦਿੱਤਾ ਕੀ ਆ। ਪਹਿਲਾਂ ਉਹਦੀ ਥਿਊਫਨੀ ਬਾਡੀ ਆ ਆਦਮ ਦੀ ਬਣਾਈ, ਫਿਰ ਉਹਨੇ ਉਹਨੂੰ ਮਿੱਟੀ ਦਾ ਸਰੀਰ ਬਣਾਇਆ। ਮਿੱਟੀ ਦੇ ਸਰੀਰ ਦੇ ਵਿੱਚ ਫਿਰ ਉਹਨੇ ਆਪਣਾ ਆਤਮਾ ਫੂਕਿਆ ਤਾਂ ਮਨੁੱਖ ਜਿਉਂਦੀ ਜਾਨ ਹੋ ਗਿਆ। ਇਹ ਸੀ ਮਨੁੱਖ ਦਾ ਸਰੂਪ ਤੇ ਇਹੀ ਸਰੂਪ ਹੈ ਖੁਦਾ ਦਾ। ਉਤਪਤੀ 1 ਦੇ 1 ਵਿੱਚ ਉਹ ਕੀ ਆ? ਆਤਮਾ ਵਾ। ਆਤਮਾ ਨੂੰ ਕੋਈ ਵੇਖ ਨਹੀਂ ਸਕਦਾ, ਕੋਈ ਛੂਹ ਨਹੀਂ ਸਕਦਾ। ਤੇ ਆਦਮ ਕਿਹਦੇ ਨਾਲ ਗੱਲਾਂ ਕਰਦਾ ਸੀ ਫਿਰ? ਅਦਨ ਦੇ ਵਿੱਚ ਕਿਹਨੂੰ ਵੇਖਦਾ ਸੀ? ਆਤਮਾ ਨੂੰ ਵੇਖਦਾ ਸੀ, ਆਤਮਾ ਨਾਲ ਗੱਲਾਂ ਕਰਦਾ ਸੀ।
ਖੁਦਾ ਨਾਲ ਡਾਇਰੈਕਟ ਆਹਮੋ ਸਾਹਮਣੇ ਗੱਲ ਹੁੰਦੀ ਸੀ ਆਦਮ ਦੀ। ਉਤਪਤੀ 1 ਦੀ 2 ਵਿੱਚ ਜਿਹੜਾ ਚਾਨਣ ਹੋਇਆ ਨਾ, ਖੁਦਾ ਨੇ ਕਿਹਾ ਚਾਨਣ ਹੋ ਜੇ ਤੇ ਚਾਨਣ ਹੋ ਗਿਆ। ਉਹ ਚਾਨਣ ਕੌਣ ਸੀ? ਖੁਦਾ ਦੀ ਖੁਦ ਦੀ ਥਿਊਫਨੀ ਬਾਡੀ, ਉਹਦੀ ਆਪਣੀ ਦੇਹ, ਸਵਰਗੀ ਦੇਹ ਜਿਹਨੂੰ ਕਿਹਾ ਜਾਂਦਾ, ਜਿਹਨੂੰ ਥਿਊਫਨੀ ਬਾਡੀ ਕਹਿੰਦੇ ਆ, ਉਹ ਸੀ। ਉਹਦੇ ਨਾਲ ਆਦਮ ਸਿੱਧੀ ਗੱਲਬਾਤ ਕਰਦਾ ਸੀ, ਵੇਖਦਾ ਸੀ। ਕਿਉਂ ਵੇਖਦਾ ਸੀ? ਅੱਜ ਤੁਸੀਂ ਕਿਉਂ ਨਹੀਂ ਵੇਖ ਸਕਦੇ ਖੁਦਾ ਨੂੰ ਸਿੱਧਾ? ਉਦੋਂ ਇਸ ਲਈ ਵੇਖਦਾ ਸੀ ਕਿ ਆਦਮ ਕੋਲ ਥਿਊਫਨੀ ਬਾਡੀ ਸੀ ਆਪਣੀ, ਤੇ ਥਿਊਫਨੀ ਬਾਡੀ ਥਿਊਫਨੀ ਬਾਡੀ ਨੂੰ ਵੇਖਦੀ ਸੀ। ਤੇ ਜਦ ਆਦਮ ਤੋਂ ਜਿਸ ਦਿਨ ਵੀ ਥਿਊਫਨੀ ਬਾਡੀ ਲੈ ਲਈ ਗਈ, ਆਦਮ ਨੇ ਕਦੇ ਵੀ ਖੁਦਾ ਨੂੰ ਨਹੀਂ ਵੇਖਿਆ, ਅੱਜ ਤੱਕ ਨਹੀਂ ਵੇਖਿਆ ਖੁਦਾ ਨੂੰ। ਕਿਹਨੇ ਵੇਖਿਆ ਖੁਦਾ ਨੂੰ? ਦੱਸੋ ਮੈਨੂੰ। ਜਦ ਤੁਸੀਂ ਆਪਣੀ ਥਿਊਫਨੀ ਬਾਡੀ 'ਚ ਜਾਓਗੇ, ਰੈਪਚਰ ਹੋਏਗਾ, ਤੁਸੀਂ ਖੁਦਾ ਨੂੰ ਆਹਮੋ ਸਾਹਮਣੇ ਵੇਖੋਗੇ। ਖੁਦਾ ਦੀ ਥਿਊਫਨੀ ਬਾਡੀ ਉਤਪਤੀ 1 ਦੀ 2 ਵਿੱਚ ਬਣਾ ਲਈ ਉਹਨੇ। ਤੇ ਖੁਦਾ ਕੰਮ ਕਰਦਾ ਗਿਆ। ਅੱਗੇ ਕੀ ਰਹਿ ਗਿਆ ਉਹਦਾ? ਉਹ ਜਿਹੜਾ ਉਤਪਤੀ 1 ਦੀ 1 ਦਾ ਵਾਲਾ ਆਤਮਾ ਕਿੱਥੇ ਗਿਆ? ਉਸ ਥਿਊਫਨੀ ਬਾਡੀ ਦੇ ਅੰਦਰ ਗਿਆ, ਜਿਹਨੂੰ ਯਹੋਵਾ ਇਸਰਾਇਲ ਦਾ ਖੁਦਾ ਕਹਿੰਦੇ ਆ, ਜਿਹਨੂੰ ਪਿਤਾ ਕਹਿੰਦੇ ਆਪਾਂ। ਉਸ ਤੋਂ ਬਾਅਦ ਮੱਤੀ 1 ਦੀ 26 ਵਿੱਚ ਉਹਨੇ ਆਪਣਾ ਜ਼ਮੀਨੀ ਸਰੀਰ ਤਿਆਰ ਕੀਤਾ। ਕਿਹਨੇ? ਖੁਦਾ ਨੇ। ਜਦ ਉਹ ਜ਼ਮੀਨੀ ਸਰੀਰ ਤਿਆਰ ਕੀਤਾ, ਜਿਹੜਾ ਉਤਪਤੀ ਦੀ 1 ਦੀ 1 ਵਾਲਾ ਆਤਮਾ ਸੀ, ਉਹ ਕਿੱਥੇ ਸੀ ਫਿਰ? ਉਹ ਉਸ ਸਰੀਰ ਦੇ ਵਿੱਚ ਸੀ। ਉਹ ਥਿਊਫਨੀ ਬਾਡੀ ਉਹਦੀ ਸਵਰਗ 'ਚ ਸੀ, ਜਿਹਨੂੰ ਪਿਤਾ ਕਹਿੰਦੇ, ਜਿਹਨੂੰ ਯਿਸੂ ਮਸੀਹ ਨੇ ਵੀ ਕਿਹਾ, "ਮੇਰਾ ਪਿਤਾ ਮੇਰਾ ਸਵਰਗ 'ਚ ਆ।" ਉਹ ਉਹਦੀ ਥਿਊਫਨੀ ਬਾਡੀ ਸੀ। ਤੇ ਜਦ ਯਿਸੂ ਮਸੀਹ ਧਰਤੀ ਤੇ ਸੀ, ਉਹਦੇ ਅੰਦਰ ਆਤਮਾ ਕਿਹੜਾ ਸੀ? ਜਿਹੜਾ ਉਤਪਤੀ ਦੀ 1 ਦੀ 1 ਵਿੱਚ ਸੀ, ਉਹੀ ਆਤਮਾ ਯਿਸੂ ਮਸੀਹ ਦੇ ਅੰਦਰ ਸੀ। ਤੇ ਪਾਸਟਰ ਸਾਹਿਬ ਕਹਿ ਰਹੇ ਆ, ਯਿਸੂ ਮਸੀਹ ਦੇ ਜਿਹੜਾ ਅੰਦਰ ਆਤਮਾ ਸੀ, ਉਹ ਅਲੱਗ ਸੀ, ਉਹ ਹੋਰ ਆਤਮਾ ਸੀ ਕੋਈ। ਉਹ ਪਤਾ ਨਹੀਂ ਮੈਨੂੰ ਹੁਣ ਕਿਹੜਾ ਆਤਮਾ ਸੀ, ਉਹ ਪਾਸਟਰ ਹੀ ਜਾਣਦਾ ਕਿਹੜਾ ਆਤਮਾ ਸੀ ਉਹਦੇ ਅੰਦਰ। ਬਾਈਬਲ ਕਹਿੰਦੀ ਆ, ਖੁਦਾ ਨੇ ਮਨੁੱਖ ਨੂੰ ਆਪਣੇ ਸਰੂਪ ਤੇ ਬਣਾਇਆ। ਮਨੁੱਖ ਦਾ ਸਰੂਪ ਤੁਹਾਡੇ ਸਾਹਮਣੇ ਮੈਂ ਦਿਖਾ ਦਿੱਤਾ। ਪਹਿਲਾਂ ਖੁਦਾ ਨੇ ਥਿਊਫਨੀ ਬਾਡੀ ਬਣਾਈ ਉਹਦੀ, ਫਿਰ ਮਿੱਟੀ ਦਾ ਸਰੀਰ ਬਣਾਇਆ, ਫਿਰ ਉਹਦੇ ਅੰਦਰ ਆਪਣਾ ਆਤਮਾ ਫੂਕਿਆ। ਤੇ ਇਹੀ ਖੁਦਾ ਇਟਰਨਲ ਸੀ, ਉਹਦਾ ਆਤਮਾ ਪਹਿਲਾਂ ਸੀ, ਉਹਦਾ ਨਾ ਕੋਈ ਅੰਤ ਆ ਤੇ ਨਾ ਕੋਈ ਸ਼ੁਰੂਆਤ ਹੈ ਉਹਦੀ। ਖੁਦਾ ਆਤਮਾ ਸੀ। ਉਸ ਆਤਮਾ ਨੇ ਆਪਣੇ ਲਈ ਆਪਣਾ ਦਿਖਣ ਵਾਲਾ ਰੂਪ ਬਣਾਇਆ, ਜਿਹਨੂੰ ਮੂਸਾ ਨੇ ਵੇਖਿਆ, ਜਿਹਨੂੰ ਆਦਮ ਨੇ ਵੇਖਿਆ। ਆਤਮਾ ਨੂੰ ਕੋਈ ਵੇਖ ਨਹੀਂ ਸਕਦਾ। ਤੇ ਜਿਹੜਾ ਉਤਪਤੀ 1 ਦੀ 2 ਵਿੱਚ ਚਾਨਣ ਹੋਇਆ, ਉਹ ਥਿਊਫਨੀ ਬਾਡੀ ਆ ਖੁਦਾ ਦੀ। ਤੇ ਉਹਦਾ ਜ਼ਮੀਨੀ ਸਰੀਰ ਕਿਹੜਾ ਸੀ? ਮੱਤੀ 1 ਦੀ 26 'ਚ ਜਿਹਨੇ ਬਣਾਇਆ, ਜਿਹਨੂੰ ਯਿਸੂ ਮਸੀਹ ਕਿਹਾ ਜਾਂਦਾ। ਤੇ ਉਹਦੇ ਅੰਦਰ ਆਤਮਾ ਕਿਹੜਾ ਸੀ ਫਿਰ?
ਉਹਦੇ ਅੰਦਰ ਆਤਮਾ ਕਿਹੜਾ ਹੈ? ਉਤਪਤੀ 1 ਦੀ 1 ਵਾਲਾ, ਜਿਹੜਾ ਖੁਦਾ ਦਾ ਆਤਮਾ, ਖੁਦਾ ਖੁਦ ਸੀ। ਹੁਣ ਉਹ ਥਿਓਫਨੀ ਬਾਡੀ ਵੀ ਕਿੱਥੇ ਆ? ਸਵਰਗ 'ਚ ਆ। ਤੇ ਯਿਸੂ ਮਸੀਹ ਦੀ ਦੇਹ ਵੀ ਕਿੱਥੇ ਆ? ਸਵਰਗ 'ਚ ਆ। ਤੇ ਉਹ ਜਿਹੜਾ ਆਤਮਾ 1 ਦੀ 1 ਵਾਲਾ, ਉਹ ਕਿੱਥੇ ਆ ਹੁਣ? ਉਹ ਇਸ ਸਮੇਂ ਧਰਤੀ ਤੇ ਕੰਮ ਕਰ ਰਿਹਾ ਆਪਣਾ 2000 ਸਾਲ ਤੋਂ। ਤੇ ਜਦ ਰੈਪਚਰ ਹੋਵੇਗਾ, ਲੋਕੀ ਜਿੱਦਾਂ ਸੋਚਦੇ ਆ ਕਿ ਯਿਸੂ ਮਸੀਹ ਆ ਰਿਹਾ ਧਰਤੀ ਤੇ, ਸਾਨੂੰ ਲੈ ਜਾਏਗਾ ਨਾਲ, ਉਹ ਲੈਣ ਨਹੀਂ ਆ ਰਿਹਾ, ਉਹ ਤੁਹਾਨੂੰ ਨਾਲ ਲੈ ਕੇ ਆਏਗਾ ਦੁਬਾਰਾ। ਜਿਹੜਾ ਆਤਮਾ ਇਸ ਸਮੇਂ ਧਰਤੀ ਤੇ ਕੰਮ ਕਰ ਰਿਹਾ, ਉਤਪਤ ਦੀ 1 ਦੀ 1 ਵਾਲਾ, ਉਹੀ ਤੁਹਾਨੂੰ ਰੈਪਚਰ 'ਚ ਖੜੇਗਾ, ਉਹੀ ਸਵਰਗ 'ਚ ਉਠਾ ਖੜੇਗਾ ਤੁਹਾਨੂੰ। ਤੇ ਉਹ ਜਦ ਖੜੇਗਾ, ਜਿਹੜੀ ਦੋ ਦੇਹਾਂ ਉੱਤੇ ਪਈਆਂ ਨੇ, ਇੱਕ ਥਿਓਫਨੀ ਬਾਡੀ ਹੈ ਖੁਦਾ ਦੀ, ਇੱਕ ਹੈਗੀ ਆ ਮਿੱਟੀ ਦਾ ਸਰੀਰ, ਜਿਹੜਾ ਸਰੀਰ ਆ ਯਿਸੂ ਮਸੀਹ ਦਾ ਸਰੀਰ ਸੀ, ਜਿਸਮਾਨੀ ਸਰੀਰ ਜਿਹਨੂੰ ਕਿਹਾ ਜਾਂਦਾ। ਇਹ ਆਤਮਾ ਉਹਦੇ ਅੰਦਰ ਜਾਏਗਾ, ਫਿਰ ਪ੍ਰਭੂ ਯਿਸੂ ਮਸੀਹ ਆਏਗਾ ਧਰਤੀ ਤੇ, ਪ੍ਰਭੂ ਯਿਸੂ ਮਸੀਹ ਨਾਲ ਉਹਦੀ ਥਿਓਫਨੀ ਬਾਡੀ ਵੀ ਆਏਗੀ। ਤੇ ਬਾਈਬਲ ਕੀ ਕਹਿ ਰਹੀ ਆ ਪੁਰਾਣੇ ਨੇਮ 'ਚ? ਜ਼ਕਰੀਆ 14 ਅਧਿਆਇ ਪੜ੍ਹ ਲਿਓ, 3 ਆਇਤ। ਯਹੋਵਾ ਖੁਦ ਆਏਗਾ। ਯਹੋਵਾ ਜਿਹਨੂੰ ਕਹਿੰਦੇ ਨਾ ਪਿਤਾ ਤੁਸੀਂ, ਤੇ ਪਿਤਾ ਔਰ ਪੁੱਤਰ ਪਵਿੱਤਰ ਆਤਮਾ ਕਿੰਨੇ ਹੋ ਗਏ? ਇੱਕ ਹੀ ਆ ਕਿ ਤਿੰਨ ਹੋ ਗਏ? ਦੱਸਿਓ ਮੈਨੂੰ ਜਰਾ। ਤੇ ਪਾਸਟਰ ਦਾ ਪ੍ਰਚਾਰ ਕਿੱਥੋਂ ਹੋ ਰਿਹਾ? ਬਾਈਬਲ 'ਚੋਂ ਹੋ ਰਿਹਾ ਜਾਂ ਸ਼ੈਤਾਨ ਤੋਂ ਹੋ ਰਿਹਾ? ਇਹ ਤੁਸੀਂ ਆਪ ਅੰਦਾਜ਼ਾ ਲਾ ਲਿਓ। ਜੈ ਮਸੀਹ ਸਾਰਿਆਂ ਨੂੰ।